ਮੱਖਣ ਸਿਆਂ, ਹੁਣ ਤਾਂ ਦੇਖ ਤਾਂ ਸਹੀ ਕੀ ਹਾਲ ਹੋਇਆ ਪਿਆ ਵਾ, ਢਿੱਡ 'ਚ ਪਾਣੀ ਭਰ ਗਿਆ, ਲੀਵਰ ਖਰਾਬ ਹੋ ਗਿਆ ਸ਼ਰਾਬ ਕਰਕੇ ਹੀ। ਹੁਣ ਇਸ ਹਾਲਾਤ ਦੇ ਵਿੱਚ ਆ ਵੀ ਬਸ 4 ਮਣ ਲੱਕੜਾਂ ਦੀ ਲੋੜ ਆ। ਇਹਦੇ ਘਰ ਦੇ ਕੀ ਕਹਿੰਦੇ?
ਕਰਦੇ ਹੱਥ ਕਰਾ ਜੀ, ਉਹ ਤਾਂ ਕਹਿੰਦਾ ਕਿ ਸਾਡੇ ਕੀਤੀ ਹੈ, ਸਾਡੇ ਕੋਲ ਮਰ ਚੁੱਕਿਆ
ਮਰ ਚੁੱਕੇ ਕਹਿੰਦੇ। ਹੈਲੋ। ਹੈਲੋ। ਹਾਂਜੀ, ਬਬਲਾ ਵੀਰਾ ਬੋਲਦਾ? ਬਬਲਾ, ਆਹ ਰਿਸ਼ਤੇਦਾਰੀਆਂ ਬਾਪੂ, ਆਹ ਕਮਾਈਆਂ ਯਾਰ।
ਲਹੂ ਪਾਣੀ ਬਣਾ।
ਇਹ ਠੀਕ ਹੋ ਗਈ ਤਾਂ 10 ਦਿਨਾਂ 20 ਚ ਹੀ ਸੈੱਟ ਹੋ ਜਾਣਾ ਤੂੰ।
ਠੀਕ ਹੈ ਜੀ।
ਤੇ ਪਰ ਜੇ ਤੂੰ ਦੁਬਾਰਾ ਇੱਕ ਘੁੱਟ ਵੀ ਸ਼ਰਾਬ ਦੀ ਪੀ ਲਈ, ਤੇਰੀ ਮੌਤ ਆ ਸਿੱਧੀ।
ਮੈਂ ਆ ਬੁੱਤ ਆ ਸਰੀਰ ਤੁਹਾਡਾ, ਜਿੰਨਾ ਚਿਰ ਜਿਉਂਦਾ ਓਨਾ ਚਿਰ ਤੁਹਾਡਾ।
ਮੌਤ ਦੇ ਸਾਹਮਣੇ ਖੜਿਆ ਹੋਇਆ ਵੀ ਹੀ ਨਜ਼ਰ ਆਉਂਦੀ ਆ ਵੀ ਮੈਂ ਕਿਸੇ ਤਰੀਕੇ ਬਚ ਜਾਵਾਂ ਬਸ।
ਸਤਿ ਸ਼੍ਰੀ ਅਕਾਲ ਵੀਰ ਜੀ, ਅਸੀਂ ਡੱਬਵਾਲਾ ਲੋਹਾਰਾ ਰੋਡ ਤੋਂ। ਇਹ ਆਪਣਾ ਇਹ ਰਿਕਸ਼ਾ ਖੜਾ ਇਹਦਾ ਬੰਦੇ ਦਾ, ਇਹ ਆਰੇ ਦੇ ਬਾਹਰ ਰਿਕਸ਼ਾ ਲਾਉਂਦਾ ਸੀਗਾ ਤੇ ਹੁਣ ਇਹਨੂੰ ਪਤਾ ਨਹੀਂ ਦਾਰੂ ਦੂਰੂ ਪੀਂਦਾ ਸੀਗਾ ਜ਼ਿਆਦਾ, ਉਹਦੇ ਕਰਕੇ ਲੀਵਰ 'ਚ ਦਿੱਕਤ ਆ ਗਈ ਸੀਗੀ। ਇਹ ਆਰੇ ਵਾਲੇ ਸਰਦਾਰ ਜੀ ਨੇ ਇਹਨੂੰ ਹਸਪੀਟਲ 'ਚ ਲੈ ਗਏ ਸੀਗੇ ਗਰੇਵਾਲ 'ਚ, ਉੱਥੇ 5-7 ਦਿਨ ਰੱਖਿਆ। ਉਹ ਕਹਿੰਦਾ ਜੀ ਵੱਡੇ ਹਸਪੀਟਲ 'ਚ ਲੈ ਜਾਓ। ਅਸੀਂ ਕਿਹਾ ਵੱਡੇ ਹਸਪੀਟਲ 'ਚ ਲੈ ਕੇ ਜਾਣੇ ਨੂੰ ਕਿਹਾ ਤੇ ਇਹਦੇ ਭਰਾ ਨੂੰ ਫੋਨ ਕੀਤਾ ਜੀ, ਉਹ ਕਹਿੰਦਾ ਜੀ ਮੇਰਾ ਕੁਛ ਨਹੀਂ ਲੱਗਦਾ। ਇਹਦੇ ਭਤੀਜੇ ਨੂੰ ਕੀਤਾ ਜੀ, ਉਹ ਕਹਿੰਦਾ ਮੇਰਾ ਵੀ ਕੁਛ ਨਹੀਂ ਲੱਗਦਾ, ਸਾਡਾ ਕੁਛ ਨਹੀਂ ਲੱਗਦਾ। ਇਹਦਾ ਕੋਈ ਬਾਲੀ ਵਾਰਸ ਕੋਈ ਹੈ ਨਹੀਂ ਜੀ, ਨਾ ਇਹਦਾ ਕੋਈ ਆਧਾਰ ਕਾਰਡ ਹੈ ਵੀ ਜਿਹੜਾ ਅਸੀਂ ਦਿਖਾ ਕੇ ਕਿਤੇ ਇਹਦੀ ਮਦਦ ਕਰ ਸਕੀਏ। ਤੁਹਾਨੂੰ ਪਲੀਜ਼ ਬੇਨਤੀ ਹੈ ਜੀ, ਇਹਦੀ ਮਦਦ ਕੀਤੀ ਜਾਵੇ ਜੀ। ਅਸੀਂ ਜੋ ਹੋਊਗਾ ਜੀ, ਅਸੀਂ ਸਾਰੇ ਮਹੱਲੇ ਵਾਲੇ ਤੁਹਾਡੇ ਨਾਲ ਹੈ ਜੀ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬਾਈ ਜੀ, ਕਿਹੜੇ ਨਗਰ ਤੋਂ ਆਏ ਹੋ ਜੀ?
ਲੁਧਿਆਣਾ ਤੋਂ ਆਏ।
ਹੈਂ?
ਲੁਧਿਆਣਾ ਤੋਂ।
ਲੁਧਿਆਣੇ ਤੋਂ? ਕਿੱਥੋਂ?
ਡੱਬਾ ਲਾਹੌਰ।
ਡਾਬੇ ਲੁਹਾਰੇ ਤੋਂ। ਇਹ ਬਾਈ ਨੂੰ ਲੈ ਕੇ ਆਏ ਆ, ਕੀ ਹੋਇਆ ਇਹਨੂੰ ਬਾਈ?
ਇਹਨੂੰ ਪਹਿਲੇ ਬੁਖਾਰ ਚੜਿਆ ਸੀ ਭਾਜੀ।
ਹਾਂ।
ਤੇ ਬੁਖਾਰ ਚੜ੍ਹਦੇ ਚੜ੍ਹਦੇ ਪੇਟ 'ਚ ਮਤਲਬ ਇਹਨੇ ਮਤਲਬ ਦਰਦ ਹੋਣ ਲੱਗਿਆ।
ਸਟ੍ਰੈਚਰ ਲਿਆਓ। ਅੱਛਾ, ਕੀ ਨਾਮ ਬਾਈ ਤੇਰਾ?
ਮੱਖਣ ਸਿੰਘ ਜੀ।
ਮੱਖਣ ਸਿੰਘ, ਕੀ ਗੱਲ ਹੋ ਗਈ? ਤੂੰ ਐ ਪਿਆ ਵਾ, ਘਿਓ ਬਣਿਆ।
ਗੱਲ ਕੀ ਨਹੀਂ ਹੈ ਜੀ, ਤੁਹਾਨੂੰ ਮੈਂ ਸਰੀਰ ਦੱਸ ਦਵਾਂ, ਮੈਨੂੰ ਦੁਬਾਰਾ ਨਾ ਬੋਲਣਾ ਪਵੇ, ਬੋਲ ਨਹੀਂ ਹੁੰਦਾ ਮੇਰੇ ਕੋਲ।
ਹਾਂ। ਹਾਂ। ਅੱਛਾ ਬਾਪੂ।
ਇਹ ਦੇਖੋ ਜੀ, 17 ਸਾਲ ਆਪਣੇ ਭਾਈ ਕੋਲ ਰਿਹਾ, ਹਲਵਾਈ ਕੋਲ, ਗਿਆਨੀ ਮਲਕੀਤ ਸਿੰਘ।
ਹਾਂ। ਹੂੰ ਹੂੰ।
ਤੇ ਉਸ ਤੋਂ ਪਹਿਲਾਂ 20-22 ਸਾਲ ਰਾਜਸਥਾਨ ਦੇ ਵਿੱਚ ਗੱਡੀ, 20-22 ਸਾਲ,
ਹੂੰ। 20-22 ਸਾਲ ਗੱਡੀ ਚਲਾਈ ਰਾਜਸਥਾਨ 'ਚ, ਫਿਰ ਉਸ ਤੋਂ ਬਾਅਦ ਭਰਾ ਕੋਲੇ ਆ ਗਿਆ।
17 ਸਾਲ।
ਭਰਾ ਕੋਲੇ ਰਿਹਾ।
ਹੁਣ 3-4 ਸਾਲ ਆ ਵੀਰ ਜੀ ਉਹਨਾਂ ਕੋਲ ਹੋ ਗਏ।
ਅੱਛਾ, ਭਰਾ ਕੋਲੇ ਕੀ ਕਰਦਾ ਸੀ?
ਇਹ ਆ ਰੇੜਾ ਪਾਉਂਦਾ ਸੀ,
ਰੇੜਾ ਕਿਹੜਾ?
ਭੱਠੀਆਂ ਕਢਾਈਆਂ, ਹੱਥ ਵਾਲਾ, ਹੱਥ ਵਾਲਾ।
ਰੇੜਾ ਖੱਚਰ ਹੱਥ
ਨਹੀਂ, ਤਿੰਨ ਤਿੰਨ ਪਹੀਏ ਹੈ।
ਤਿੰਨ ਪਹੀਏ ਰੇੜਾ ਹੈ,
ਰਕਸ਼ਾ ਰੇੜਾ, ਰਕਸ਼ਾ ਰੇੜਾ।
ਆ ਤਿੰਨ ਪਹੀਆ
ਰਿਕਸ਼ਾ ਰੇੜਾ।
ਹਾਂ।
ਹਾਂ ਹਾਂ ਹਾਂ।
ਰਿਕਸ਼ਾ ਜਿਹੜਾ
ਅੱਛਾ, ਉਹਦੀ ਤੇ
ਜਿਹੜੀ ਚਲਾਉਂਦਾ ਸੀ, ਉਹ ਫਿਰ ਸਿਆਣੇ ਹੋ ਗਏ, ਗੁਜ਼ਰ ਗਏ।
ਹਾਂਜੀ।
ਤੇ ਬਾਪੂ ਫਿਰ ਜਿੰਨੇ ਕੁ ਪੈਸੇ ਕਮਾਉਂਦਾ ਸੀ, ਫਿਰ ਸ਼ਰਾਬ ਸ਼ਰੂਬ ਵੀ ਪੀ ਲੈਂਦਾ ਸੀ? ਉਹ ਵੀ ਦੱਸ ਦੇ ਹੁਣ ਗੱਲ।
ਸ਼ਰਾਬ ਹਾਂ, ਗੁੰਜਾਇਸ਼ ਤੋਂ ਵੱਧ ਨਹੀਂ, ਪਾਈਆ ਦੋ ਪਾਈਏ।
ਪਾਈਏ ਦੋ ਪਾਈਏ ਨਾ ਬਾਪੂ ਲੀਵਰ ਨਹੀਂ ਖਰਾਬ ਹੋਣਾ ਤੇਰਾ, ਲੀਵਰ ਖਰਾਬ ਹੋ ਗਿਆ, ਪੇਟ ਤੇਰਾ ਪਾਣੀ ਨਾਲ ਭਰਿਆ ਪਿਆ, ਸ਼ਰਾਬ ਨਾਲ ਹੀ ਹੋਇਆ ਇਹ।
ਹੱਦ ਸਰਦਾਰ ਜੀ, ਸਰਦਾਰ ਜੀ, ਹੱਦ ਤਿੰਨ ਪਾਈਏ, ਉਹ ਵੀ ਉਦਣ ਜਿੱਦਣ ਦੋ ਪੈਸੇ ਵੱਧ।
ਮੱਖਣ ਸਿਆਂ ਦੋ ਪੈਸੇ ਤਾਂ ਰੋਜ਼ ਹੀ ਵੱਧ ਆਉਂਦੇ ਸੀ। ਮੱਖਣ ਸਿਆਂ ਹੁਣ ਤਾਂ ਦੇਖ ਤਾਂ ਸਹੀ ਕੀ ਹਾਲ ਹੋਇਆ ਪਿਆ ਵਾ, ਢਿੱਡ 'ਚ ਪਾਣੀ ਭਰ ਗਿਆ, ਲੀਵਰ ਖਰਾਬ ਹੋ ਗਿਆ ਸ਼ਰਾਬ ਕਰਕੇ ਹੀ।
ਇੱਦਾਂ ਪੀਂਦਾ ਸੀ, ਦੋ ਪਾਈਏ, ਤਿੰਨ ਪਾਈਏ। ਬਾਹਲਾ ਹੀ।
ਹਾਂ, ਸ਼ਰਾਬ ਨਾਲ ਹੋਇਆ ਬਾਪੂ ਇਹ।
ਠੀਕ ਹੈ ਜੀ। ਹੁਣ ਮੈਨੂੰ ਗਾਹਾਂ ਦੀ ਜੁਗਤੀ ਦੇ ਥਾਂ ਕੋਈ ਜੁਗਤੀ ਦੱਸੋ।
ਜੁਗਤੀ ਤੇ ਇਹੀ ਹੈ ਬਾਪੂ, ਜਿੰਨੇ ਕੁ ਟਾਈਮ ਹੈਗਾ ਵਾ ਹੁਣ waheguru ਦਾ ਨਾਮ ਲੈ, ਜਿੰਨਾ ਉਹ ਤੈਨੂੰ ਸਮਾਂ ਬਖਸ਼ ਦੇਵੇ ਉਨਾ ਕਿਸੇ ਲੇਖੇ ਲਾ ਦੇ ਸੇਵਾ ਦੇ।
ਠੀਕ ਹੈ ਜੀ।
ਜਿਹੜੇ ਹੁਣ ਤੂੰ ਮੈਨੂੰ 40-45 ਸਾਲ ਗਿਣਾਏ ਆ, ਉਹ ਤਾਂ ਬੇਅਰਥ ਗਏ ਆ, ਉਹ ਤਾਂ ਮਿੱਟੀ 'ਚ ਗਏ ਬਾਪੂ।
ਹਾਂਜੀ।
ਉਹਦੇ 'ਚ ਇੱਕ ਮਿੰਟ ਵੀ ਤੇਰੇ ਕੰਮ ਆਇਆ ਕੋਈ? ਇੱਕ ਮਿੰਟ ਵੀ?
ਨਹੀਂ,
ਫਿਰ
ਇੱਕ ਵੀ ਨਹੀਂ ਆਇਆ।
ਉਹਨਾਂ 40-45 ਸਾਲਾਂ ਦੇ ਵਿੱਚੋਂ ਕੋਈ ਇੱਕ ਵੀ ਬੰਦਾ ਤੇਰੇ ਨਾਲ ਹੈਗਾ? ਹੁਣ ਇਸ ਹਾਲਾਤ ਦੇ ਵਿੱਚ ਆ ਵੀ ਬਸ 4 ਮਣ ਲੱਕੜਾਂ ਦੀ ਲੋੜ ਆ। ਧੰਨਵਾਦ ਆ ਜਿਹੜੇ ਤੈਨੂੰ ਲੈ ਆਏ ਟੈਂਪੂ 'ਚ ਪਾ ਕੇ ਉੱਥੋਂ। ਮੈਂ ਵੀਡੀਓ ਦੇਖੀ ਹੈ ਤੂੰ ਕਿਵੇਂ ਕਿਹੜੀ ਹਾਲਤ 'ਚ ਉੱਥੇ ਪਿਆ ਸੀ ਸੜਕ ਦੇ ਉੱਤੇ, ਕਿੱਦਾਂ ਦੀ ਹਾਲਾਤ ਸੀ।
ਠੀਕ ਹੈ। ਇਹ ਕਿੱਥੇ ਕੁ ਜੀ?
ਲਹਾਰੇ ਇੱਥੇ ਪਿਆ ਸੀ ਤੂੰ, ਜਿੱਥੋਂ ਲੈ ਕੇ ਆਏ ਆ ਬਾਈ ਤੈਨੂੰ।
ਠੀਕ।
ਤੇਰੇ ਭਰਾ ਹੁਸ਼ਿਆਰਪੁਰ ਰਹਿੰਦੇ ਆ?
ਹਾਂਜੀ।
ਦੋ ਭਰਾ ਤੇਰੇ ਹੁਸ਼ਿਆਰਪੁਰ ਰਹਿੰਦੇ, ਮੇਰੀ ਗੱਲ ਹੋਈ ਉਹਨਾਂ ਨਾਲ।
ਇੱਕ ਰਹਿ ਗਿਆ ਇੱਕ,
ਹਾਂ, ਉਹ ਕੀ ਕਹਿੰਦਾ ਹੁਣ?
ਉਹ ਪਿੰਡੇ ਰਹਿੰਦਾ।
ਉਹ ਕੀ ਕਹਿੰਦਾ ਤੈਨੂੰ?
ਪਿੰਡੇ ਉਹਨੇ ਕੀ ਕਹਿਣਾ, ਮੇਰੀ ਦੀਦੀ ਨਾਲ ਗੱਲ ਹੋਈ ਸੀ।
ਨਹੀਂ ਸੇਵਾ ਨੂੰ ਕਹਿੰਦਾ। ਹਾਂ,
ਦੀਦੀ ਮੇਰੀ ਕਹਿੰਦੀ ਮੱਖਣਾ ਸਰਦਾਰ ਹੁਣਾਂ ਨੂੰ ਕਹਿ ਵੀ ਮੇਰੇ ਕੋਲ ਛੱਡ ਜਾਓ, ਮੈਂ ਆਪੇ ਠੀਕ ਕਰਾ ਲਊਂਗੀ।
ਕਿੱਥੇ ਆ ਦੀਦੀ ਤੇਰੀ?
ਦੀਦੀ ਮੇਰੀ ਆਪਣੇ ਚੱਬੇ ਹੈਗਾ, ਚੱਬਲ ਤੇ ਨਾਲੇ ਮੋਹਰੇ ਪਿੰਡ ਮਰੂਲਾ, ਮਰੂਲੇ ਪਿੰਡ।
ਹਾਂ, ਮਦੂਲੇ ਪਿੰਡ ਵਿਆਹੀ ਆ। ਤੈਨੂੰ ਹੁਣ ਮਦੂਲੇ ਭੇਜ ਦਈਏ?
ਦੇਖ ਲਓ ਜੋ।
ਨਹੀਂ, ਜੇ ਦੀਦੀ ਇੰਨਾ ਕਹਿੰਦੀ ਆ ਭੇਜ ਦਿੰਦੇ ਆ ਫਿਰ ਆਪਾਂ।
ਸਰਦਾਰ ਜੀ, ਹੁਣ ਤਾਂ ਮੈਂ ਤੁਹਾਡੇ ਕੋਲ ਆਏ ਆ, ਹੁਣ ਮੈਂ ਤੁਹਾਡਾ ਯਕੀਨ
ਨਹੀਂ ਯਾਰ, ਦੀਦੀ ਨੇ ਕਿਹਾ ਹੁਣ, ਜੇ ਦੀਦੀ ਇੰਨਾ ਪਿਆਰ ਕਰਦੀ ਆ।
ਇਹ ਬੰਦੇ ਦਾ ਮੈਂ ਧੰਨਵਾਦ ਕਰਦਾ।
ਹਾਂ,
ਆਹ ਦੇਖੋ, ਆਹ ਦੇਖੋ, ਇਹ ਬੰਦੇ ਦਾ ਧੰਨਵਾਦ ਕਰਦਾ ਮੈਂ। ਹਾਂਜੀ,
ਧੰਨਵਾਦ ਕਰ ਉਹਦਾ ਵੀ ਨਾਲ, ਜਿਹੜਾ ਤੈਨੂੰ ਇਹੋ ਜਿਹੇ ਬੰਦੇ ਹਜੇ ਵੀ ਦਵਾਈ ਜਾਂਦਾ ਵਾ। ਜੇ ਕੋਈ ਬਚਿਆ ਕਮਾਇਆ ਤਾਂ ਕੁਛ ਨਹੀਂ ਬਾਪੂ।
ਠੀਕ ਹੈ ਜੀ, ਠੀਕ ਹੈ ਜੀ।
ਮੱਖਣ ਸਿਆਂ, ਗੱਲ ਇਕੱਲੀ ਤੇਰੀ ਨਹੀਂ, ਤੇਰੇ ਵਰਗੇ ਹੋਰ ਬਹੁਤ ਸਾਰੇ ਲੋਕ ਨੇ ਜਿਹੜੇ ਤੈਨੂੰ ਦੇਖ ਕੇ ਸੇਧ ਲੈਣਗੇ।
ਆਉਂਦੇ ਆ ਜੀ, ਬਹੁਤ ਦੁਖੀ ਪਿਆ, ਵਾਕਈ ਸਹੀ ਗੱਲ ਆ।
ਥੋੜੀ ਜਿਹੀ ਇਸ ਗੱਲ ਨੂੰ ਝਾਤ ਮਾਰ, ਦੇਖ ਸਾਰੀ ਉਮਰ ਤੂੰ ਕਿਸੇ ਤੇਰਾ 6 ਫੁੱਟ ਤੋਂ ਉੱਪਰ ਕੱਦ ਆ, 6.5 ਫੁੱਟ ਕੱਦ ਆ ਤੇਰਾ।
ਸਰਦਾਰ ਜੀ, ਕਿਸੇ ਲੋਟ ਹੁਣ ਕਰ ਦਿਓ ਮੈਨੂੰ ਬਸ।
ਬਸ।
ਗੱਲ ਤਾਂ ਬਾਪੂ ਕਿਸੇ ਲੋਟ ਹੋਣਾ ਨਹੀਂ ਨਾ ਹੁਣ। ਹੁਣ ਜਦੋਂ ਤੂੰ ਥੋੜਾ ਠੀਕ ਹੋਣਾ, ਤੂੰ ਫੇਰ ਕਹਿਣਾ ਮੈਂ ਜਾਣਾ ਛੇਤੀ, ਮੇਰੀ ਦੀਦੀ ਸਾਦੀ ਆ।
ਨਹੀਂ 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 ਨਹੀਂ,
ਤੂੰ ਟਿਕਣਾ ਥੋੜੀ ਆ। ਸਾਡੇ ਕੋਲੇ ਤੇਰੇ ਵਰਗੇ ਆਉਂਦੇ ਆ, 2 ਮਹੀਨੇ ਲਾਉਂਦੇ ਆ, ਜਦੋਂ ਸੈੱਟ ਹੋ ਜਾਂਦੇ ਫੇਰ ਭੱਜ ਜਾਂਦੇ ਆ।
ਮੈਂ ਨਹੀਂ ਕਹਿਣਾ।
ਆ ਤੇਰੇ ਹੱਥ ਦੇ ਉੱਤੇ ਜਿਹੜੀ ਕਲੀ ਲੱਗੀ ਆ, ਇਹ ਛੱਡਣਾ ਪੈਣਾ ਤਮਾਕੂ।
ਹਾਂ, ਛੱਡ ਦਿਆਂਗੇ।
ਕੱਢ ਦੇ ਸਾਰਾ ਕੁਝ ਹੁਣ ਜੇਬ ਚੋਂ, ਗਾਂਹ ਨੂੰ ਆ ਜਾ ਮਾੜਾ ਜਿਹਾ ਰੁੜ ਕੇ।
ਇੱਕ ਮਿੰਟ, ਇੱਕ ਮਿੰਟ।
ਹੋਰ ਗੋਲੀ ਗੱਪਾ ਖਾਨਾ ਕੋਈ?
ਉਹ ਚਿੱਟੀ ਜੀਭ ਵਾਲੀ ਇੱਕ ਬਸ।
ਹੁਣ ਜੀਭ ਵਾਲੀ ਗੋਲੀ ਵੀ ਤੇ ਫੋਨ ਵੀ। ਤੁਹਾਡਾ ਕੀ ਲੱਗਦਾ ਹੈ?
ਕੁਛ ਨਹੀਂ ਲੱਗਦਾ ਜੀ, ਮੈਂ ਤਾਂ ਮੁਸਲਮਾਨ ਸਿੰਘ।
ਇਹ ਕਰਾ ਲਿਆ ਇਲਾਜ ਬਸ।
ਅੱਛਾ, ਇਹ ਇਲਾਜ ਕਰਾ ਰਿਹਾ। ਤੇਰੇ ਕੋਲ ਕੀ ਕੰਮ ਕਰਦਾ ਸੀ ਬਾਪੂ?
ਇਹ ਰੇੜਾ ਰੂੜਾ ਚਲਾਉਂਦਾ ਸੀ, ਮੇਰੇ ਕੋਲ ਕੰਮ ਨਹੀਂ, ਆਪਦੇ ਰੇੜਾ ਰੂੜਾ ਗੇੜਾ ਗੂੜਾ ਲਾਉਂਦਾ ਸੀ ਉੱਥੇ ਆਰੇ ਤਾਂ, ਮੈਂ ਆਰੇ ਤੇ ਕੰਮ ਕਰਦਾ, ਮਿਸਤਰੀ ਆ।
ਅੱਛਾ, ਤੁਸੀਂ ਆਰੇ ਤੇ ਕੰਮ ਕਰ, ਉਹ ਵੀਡੀਓ ਆਰੇ ਤੇ ਬਣਾਈ ਹੋਈ ਤੁਹਾਡੀ ਹੈ ਨਾ?
ਹਾਂਜੀ ਹਾਂਜੀ, ਆਰੇ ਤੇ ਬਣਾਇਆ ਸੀ। ਉਹ ਹੁਣ ਦੇਖਿਆ ਨਹੀਂ ਜਾਂਦਾ ਜੀ, ਜਿੰਨਾ ਹੋ ਸਕੇ ਆਪਾਂ ਕੀਤੀ ਆ, ਹੁਣ ਦੇਖਿਆ ਨਹੀਂ ਜਾਂਦਾ ਸੀ ਫਿਰ।
ਠੀਕ ਆ, ਠੀਕ। ਕਰਾਓ ਪਰ ਇਹਦੇ ਘਰ ਦੇ ਕੀ ਕਹਿੰਦੇ?
ਕਰਦੇ ਹੱਥ ਖੜਾ ਜੀ, ਉਹ ਤਾਂ ਕਹਿੰਦਾ ਕਿ ਸਾਡੇ ਕੀਤੀ ਹੈ, ਸਾਡੇ ਕੋਲ ਮਰ ਚੁੱਕਿਆ ਹੂੰ।
ਮਰ ਚੁੱਕਿਆ ਕਹਿੰਦੇ। ਕਿਹਨੇ ਕਹੀ ਇਹ ਗੱਲ? ਭਤੀਜੇ ਨੇ?
ਹਾਂਜੀ, ਭਤੀਜੇ ਨੇ ਜੀ।
ਹਾਂ,
ਭਤੀਜਾ ਵੀ ਕਹਿੰਦਾ ਤੇ ਭਰਾ ਵੀ ਕਹਿੰਦਾ ਹੈ।
ਭਰਾ ਤਾਂ ਇਹ ਮੇਰੇ ਗੱਲ ਨਹੀਂ ਹੋਇਆ।
ਭਤੀਜੇ ਨਾਲ ਗੱਲ ਹੋਈ ਹੈ।
ਮੇਰਾ ਨਹੀਂ ਗੱਲ ਹੋਇਆ, ਹੋਰ ਬੰਦੇ ਤੇ ਗੱਲ ਹੈ ਜਿਹਦੇ ਵੀਡੀਓ ਬਣਾਈ।
ਆ ਕੀ ਕਹਿੰਦਾ ਉਹ ਵੀਰੇ?
ਉਹ ਕਹਿੰਦੇ ਯਾਰ ਇਹ ਮੇਰੇ ਲਈ ਕਹਿੰਦੇ ਆਪਣੇ ਮਰ ਗਿਆ ਜੀ ਕਹਿੰਦੇ।
ਹੱਥ ਖੋਲੋ ਐਨੂੰ ਫਿਰ।
ਸਾਡੇ ਵੱਲੋਂ ਮਰ ਗਿਆ।
ਹਾਂਜੀ ਹਾਂਜੀ, ਉਹ ਜਿਵੇਂ ਬੰਦੇ ਨੇ ਸਾਨੂੰ ਉਹਨੇ ਦੱਸਿਆ ਗਾਣ ਨੇ ਜੀ।
ਉਹਦੇ ਨੰਬਰ ਹੈਗੇ ਆ ਭਤੀਜਿਆਂ ਦੇ?
ਨੰਬਰ ਤਾਂ ਮਿਲ ਜੂਗਾ, ਲੇਕਿਨ ਮੇਰੇ ਕੋਲ ਨਹੀਂ ਆ ਜਿੱਦਣ ਵੀਡੀਓ ਬਣਾਈ ਸੀ।
ਦੇਖੋ ਹੁਣ ਸਾਨੂੰ ਐਂਟਰੀ 'ਚ ਨੰਬਰ ਜੇ ਇਹਨੂੰ ਦਾਖਲ ਕਰਨਾ ਤਾਂ ਸਾਨੂੰ ਨੰਬਰ ਚਾਹੀਦੇ ਹੋਣਗੇ ਪਹਿਲਾਂ।
ਅੱਛਾ,
ਮੰਗਾ ਰਹੇ ਨੰਬਰ ਭਤੀਜੇ ਨੇ, ਫੋਨ ਕਰ।
ਮੰਗਾਓ ਨੰਬਰ, ਕਿਉਂਕਿ ਗੱਲ ਇਉਂ ਆ ਬਾਈ,
ਨਹੀਂ, ਬਿਲਕੁਲ ਬਿਲਕੁਲ ਆਪਣੇ
ਬਾਪੂ ਦੀ ਸਿਹਤ ਤਕੜੀ ਹੋ ਜਾਵੇ ਤਾਂ 10 ਦਿਨਾਂ 'ਚ ਹੀ ਹੋ ਜਾਵੇ।
ਹਾਂਜੀ
ਲੀਵਰ ਦੀ ਪ੍ਰੋਬਲਮ ਇਦਾਂ ਦੀ ਆ, ਜੇ ਚੱਲ ਪਿਆ ਤਾਂ 1% ਵੀ ਚੱਲਦਾ ਤਾਂ ਵੀ ਬੰਦਾ ਭੱਜਿਆ ਫਿਰਦਾ, ਤੇ ਜੇ ਖੜਨ ਤੇ ਆ ਗਿਆ ਚਾਹੇ 90% ਕੰਮ ਕਰਦਾ, 1% ਹੀ ਖਰਾਬ, ਇੱਕਦਮ ਹੀ ਡਾਊਨ ਵੱਜਦਾ।
ਹਾਂਜੀ ਹਾਂਜੀ ਹਾਂਜੀ।
ਇਸ ਕਰਕੇ ਘਰੇ ਸਾਡੇ ਜਿਹੜੇ ਨੰਬਰ ਹੈਗੇ ਦਿਓ ਨੰਬਰ, ਉਹਨਾਂ ਨਾਲ ਅਸੀਂ ਗੱਲ ਕਰੀਏ ਇੱਕ ਵਾਰੀ।
ਠੀਕ ਹੈ ਜੀ।
ਕੱਲ ਨੂੰ ਕੋਈ ਉਨੀ ਕੀ ਗੱਲ ਹੋਈ ਬਾਅਦ ਚ ਆ ਕੇ ਖੜੇ ਹੋ ਜਾਣ ਵੀ ਸਾਡਾ ਸੀਗਾ ਜੀ ਕਿੱਥੇ ਆ।
ਨਾ ਜੀ ਨਾ, ਬਿਲਕੁਲ ਬਿਲਕੁਲ।
ਮੱਖਣ ਸਿਆਂ, ਜਿਹੜੀ ਤੇਰੀ ਭੈਣ ਆ ਉਹਦਾ ਕੀ ਨਾਮ ਆ?
ਹਾਂਜੀ। ਅਮਰਜੀਤ ਕੌਰ।
ਘਰ ਵਾਲੇ ਦਾ ਨਾਂ ਕੀ ਆ ਉਹਦੇ?
ਮਲਕੀਤ ਸਿੰਘ।
ਕੀ ਕਰਦਾ ਪ੍ਰਾਹੁਣਾ?
ਪੁਰਾਣਾ ਠੇਕੇਦਾਰੀ।
ਕਾਹਦੀ?
ਆਪਣੇ ਆਲੂ ਫਸਲਾਂ ਦੀ।
ਫਸਲਾਂ ਦੀ ਠੇਕੇਦਾਰੀ ਕਰਦਾ। ਤੇ ਉਹਦੇ ਗਾਂਹ ਕਿੰਨੇ ਜਵਾਕ ਜਵੂਕ, ਕਿੰਨੇ ਭਤੀਜੇ ਭਤੂਜੇ ਭਾਣਜੇ ਤੇਰੇ?
ਮੇਰੇ ਭਾਂਜੇ ਦੋ, ਭਾਂਜੀ ਇੱਕ, ਤਿੰਨ ਬੱਚੇ।
ਤਿੰਨ ਬੱਚੇ ਆ।
ਹਾਂਜੀ
ਤੇ ਭਰਾ ਦੇ?
ਹਾਂਜੀ।
ਭਰਾ ਦੇ ਕਿੰਨੇ ਜਵਾਕ ਆ ਭਰਾ ਦੇ?
ਅਗਰ ਲੁਧਿਆਣੇ ਆ, ਇਹਦੇ ਦੋ ਜਵਾਕ ਆ, ਇੱਕ ਲੜਕੀ।
ਇੱਕ ਲੜਕੀ ਆ।
ਹਾਂਜੀ।
ਤੇ ਇਹ ਜਿਉਂਦਾ ਵਾ ਲੁਧਿਆਣੇ ਵਾਲਾ?
ਨਹੀਂ, ਗੁਜ਼ਰ ਗਿਆ।
ਇਹ ਮਰ ਗਿਆ। ਤੇ ਇਹਦਾ ਦੋ ਮੁੰਡੇ ਆ ਤੇ ਇੱਕ ਕੁੜੀ ਆ। ਮੁੰਡੇ ਕੀ ਕਰਦੇ ਆ?
ਦੋਨੇ ਡਰਾਈਵਰ ਆ।
ਡਰਾਈਵਰ ਆ। ਤੇ ਜਿਹੜਾ ਹੁਸ਼ਿਆਰਪੁਰ ਰਹਿੰਦਾ ਭਰਾ?
ਉਹ ਬਸ ਏਦਾਂ ਹੀ, ਉਹ ਵੀ ਮਾੜੀ ਮੋਟੀ ਦਿਹਾੜੀ ਦੱਪਾ ਕਰਦਾ ਆ।
ਕਿੱਦਾਂ?
ਤਾਂ ਮੁੰਡਾ ਇੱਕ ਨਾਲ ਉਹਦੇ ਭਤੀਜਾ ਮੇਰੇ ਵਰਗਾ, ਤੇ ਉਹ ਦੋ ਇਕੱਠੇ ਹੀ ਰਹਿੰਦੇ ਪਏ।
ਤੁਹਾਡਾ ਬਾਪੂ ਕੀ ਕਰਦਾ ਸੀ?
ਬਾਪੂ ਸਾਡਾ ਜੀ ਜ਼ਿਮੀਂਦਾਰਾਂ ਦੇ ਲੱਗਾ ਸੀ, ਕਿਸਾਨ। ਹਾਂ।
ਹੈਲੋ।
ਹਾਂਜੀ ਬਬਲੇ ਵੀਰੇ, ਹੈਲੋ।
ਹੈਲੋ।
ਹਾਂਜੀ ਬਬਲਾ ਵੀਰਾ ਬੋਲਦਾ, ਬਬਲਾ।
ਉਹ ਦੇਖੋ ਭਾਜੀ,
ਬਸ ਸਰਦਾਰ ਕਰਕੇ ਬੰਦ ਕਰਤਾ।
ਲੈ ਸਿੱਧੇ।
ਆਹ ਰਿਸ਼ਤੇਦਾਰੀਆਂ ਬਾਪੂ, ਆਹ ਕਮਾਈਆਂ ਯਾਰ। ਬਬਲੇ ਬਾਈ ਕੀ ਹਾਲ ਨੇ?
ਵਧੀਆ ਜੀ ਵਧੀਆ।
ਹਾਂ ਵੀਰੇ ਠੀਕ ਠਾਕ ਹੈ, ਸਿਹਤਾਂ ਠੀਕ ਆ?
ਹਾਂਜੀ ਹਾਂਜੀ, ਠੀਕ ਠਾਕ।
ਠੀਕ ਆ ਬਾਈ, ਮੈਂ ਗੁਰਪ੍ਰੀਤ ਬੋਲਦਾ ਮਨੁੱਖਤਾ ਦੀ ਸੇਵਾ ਤੋਂ, ਲੁਧਿਆਣੇ ਤੋਂ।
ਹਾਂਜੀ ਹਾਂਜੀ।
ਹਾਂਜੀ ਵੀਰੇ, ਬਾਪੂ ਨੂੰ ਲੈ ਕੇ ਆਏ ਸੀ ਸਾਡੇ ਕੋਲੇ, ਮੈਂ ਤਾਂ ਸਿਰਫ ਇੰਨਾ ਵੈਰੀਫਾਈ ਕਰਨਾ ਸੀਗਾ ਤੁਹਾਤੋਂ ਵੀ ਇਹ ਬਾਪੂ ਠੀਕ ਆ, ਵੀ ਮੰਨ ਲਓ ਤੁਹਾਡਾ ਹੈਗਾ ਕੁਛ ਲੱਗਦਾ ਕਿ ਲਵਾਰਸ ਆ ਇਹ?
ਹਾਂਜੀ ਹਾਂਜੀ। ਨਹੀਂ, ਹੈ ਤਾਂ ਸਾਡਾ ਚਾਚਾ ਸੀ ਜੀ ਇਹ।
ਹਾਂ
ਹਾਂਜੀ, ਜਾਣੀ ਕਿ ਇਹਦਾ ਸ਼ੁਰੂ ਤੋਂ ਆਪਣੇ ਪਹਿਲਾਂ ਪਿੰਡ ਰਹਿੰਦੇ ਰਹੇ ਸੀ।
ਜੀ।
ਹਾਂਜੀ, ਪਿੰਡੋਂ ਥੋੜਾ ਹੈ ਵੀ ਇਦਾਂ ਦਾ ਹੀ ਹੈ, ਜਾਣੀ ਕਿ ਜੋ ਵੀ ਆਪਾਂ ਕਮਾ ਲਿਆ ਖਾ ਲਿਆ, ਬਸ ਉਦਾਂ ਹੀ ਆ ਸੀ।
ਅੱਛਾ ਜੀ।
ਤੇ ਹਾਂਜੀ, ਪਿੰਡ ਪਹਿਲਾਂ ਰਹਿੰਦਾ ਸੀ, ਜੋ ਦਾਦੀ ਪੂਰੀ ਹੋ ਗਈ ਫੇਰ ਇੱਧਰ ਲੁਧਿਆਣੇ ਆ ਗਿਆ ਸੀ ਜਿੱਥੇ ਡੈਡੀ ਕੋਲ।
ਡੈਡੀ ਕੋਲੇ ਕਿੰਨੇ ਕੁ ਸਾਲ ਹੋ ਗਏ?
ਸਾਲ ਤਾਂ ਜੀ ਡੈਡੀ ਨੂੰ ਵੀ ਹੁਣ ਪੂਰੇ ਹੋਏ ਨੂੰ ਘੱਟੋ ਘੱਟ ਮੇਰੇ ਹਿਸਾਬ ਨਾਲ 3-4 ਸਾਲ ਤਾਂ ਹੋ ਹੀ ਗਏ ਜੀ, ਲੋਕਡਾਊਨ ਤੋਂ ਪਹਿਲਾਂ ਦੇ ਪੂਰੇ ਹੋਏ ਹੋਏ ਜੀ।
ਯਾਨੀ ਕਿ ਉਦੋਂ ਦਾ ਹੀ ਤੁਹਾਡੇ ਕੋਲੇ ਆ ਇਹ?
ਨਹੀਂ, ਉਦੋਂ ਦੇ ਪਹਿਲਾਂ ਵੀ ਡੈਡੀ ਕੋਲ ਸੀ, ਨਾਲ ਕੰਮ ਕਰਾਉਂਦੇ ਸੀ, ਹਲਵਾਈ ਦਾ ਕੰਮ ਕਰਦੇ ਸੀ ਨਾ ਡੈਡੀ।
ਹਾਂ।
ਹਾਂਜੀ, ਉਸ ਤੋਂ ਬਾਅਦ ਦਿਹਾੜੀ ਦਿਹੂੜੀ ਲਵਾਉਂਦੇ ਸੀ, ਦਿਹਾੜੀ ਲਵਾ ਕੇ ਆਪਣਾ ਆਰਾਮ ਨਾਲ ਇੱਧਰ ਉੱਧਰ ਹੀ ਚੱਲ ਜਾਂਦੇ ਸੀ।
ਠੀਕ ਹੈ, ਪਹਿਲਾਂ ਡੈਡੀ ਨਾਲ ਹੀ ਕੰਮ ਕਰ। ਦੇਖ ਪੁੱਤ, ਛੋਟੇ ਭਰਾ ਤੇਰਾ ਹੈਗਾ ਹਨਾ ਚਾਚਾ, ਖੂਨ ਆ ਤੇਰਾ।
ਹਾਂਜੀ ਹਾਂਜੀ।
ਅਸੀਂ ਇੱਥੇ ਦਾਖਲ ਕਰਿਆ ਹਸਪਤਾਲ supneya da ghar, ਮਨੁੱਖਤਾ ਦੀ ਸੇਵਾ ਤੋਂ ਬੋਲਦੇ ਹਾਂ ਅਸੀਂ ਇਹਨੂੰ।
ਹਾਂ ਹਾਂਜੀ ਹਾਂਜੀ।
ਪੇਟ ਇਹਦਾ ਫਟਿਆ, ਫਟਣ ਵਾਲਾ ਹੋਇਆ ਪਿਆ, ਨਹੀਂ ਕਿ ਭਰਿਆ ਪਿਆ ਪਾਣੀ ਨਾਲ, ਲੀਵਰ ਖਰਾਬ ਹੋ ਗਿਆ ਇਹਦਾ ਹਨਾ।
ਹਾਂਜੀ ਹਾਂਜੀ।
ਨਸ਼ਾ ਕਰਦਾ ਸੀ, ਸ਼ਰਾਬ ਸ਼ਰੂਬ ਪੀਂਦਾ ਸੀ ਉਹਦੇ ਨਾਲ।
ਹਾਂ ਹਾਂਜੀ, ਉਹੀ ਨਾ, ਸ਼ਰਾਬ ਵੀ ਬੇਹਿਸਾਬੀ ਪੀਂਦੇ ਸੀ। ਇਹਨੂੰ ਸਾਰੇ ਸਮਝਾ ਹਟੇ, ਚਾਚਾ ਮਾੜਾ ਤੂੰ ਆਪਣਾ ਸਰੀਰ ਦਾ ਧਿਆਨ ਕਰ ਲੈ, ਸਰੀਰ ਦਾ। ਨਹੀਂ ਇਹ ਮੰਨਿਆ ਨਹੀਂ ਕਿਸੇ ਦੀ ਗੱਲ। ਇੱਥੇ ਇੱਥੇ ਬਾਈ ਜੀ ਹੋਣਾ।
ਤੇ ਹੁਣ ਦਾਖਲ ਅਸੀਂ ਇੱਥੇ ਤਾਂ ਕਰਾਂਗੇ ਜੇ ਤੁਸੀਂ ਮਾੜੀ ਮੋਟੀ ਜ਼ਿੰਮੇਵਾਰੀ ਚੱਕੋਗੇ, ਨਾਲ ਇਹਨੂੰ ਮਿਲ ਕੇ ਜਾਓਗੇ, ਮਾੜਾ ਮੋਟਾ ਸਾਨੂੰ ਵੀ ਸਹਾਰਾ ਹੋਊਗਾ ਵੀ ਹਾਂ ਬਾਪੂ ਦਾ ਮਗਰ ਕੋਈ ਹੈਗਾ। ਕੱਲ੍ਹ ਨੂੰ ਬਾਪੂ ਨੂੰ ਕੋਈ ਉਨੀ ਇੱਕੀ ਗੱਲ ਹੋ ਜਾਂਦੀ ਹੈ, ਤੁਸੀਂ ਸਾਡੇ ਨਾਲ ਖੜੋ, ਸਾਥ ਦਿਓ, ਤਾਂ ਬਾਪੂ ਨੂੰ ਵੀ ਮਾੜਾ ਮੋਟਾ ਤੁਹਾਡਾ ਹੌਸਲਾ ਹੋਊਗਾ।
ਹਾਂ ਪਤਾ ਹਾਂ, ਪਤਾ ਕੀ ਹੈ ਜੀ, ਐਸੀ ਤਾਂ ਸਵੇਰੇ ਵੀ ਮਿਲ ਕੇ ਗਏ ਸੀ ਇੱਥੇ ਜਿੱਥੇ ਆਰੇ ਤੇ ਰਹਿੰਦੇ ਸੀ।
ਪਰ ਮੈਂ ਉੱਥੇ ਗਿਆ।
ਅੱਛਾ।
ਹਾਂਜੀ, ਤੇ ਉਹ ਨਾ ਪਤਾ ਕੀ ਹੈ, ਐਸੀ ਵੀ ਹੁਣ ਆਪੇ ਜਾਣ ਕੇ ਐਸੀ ਵੀ ਮਾਤੜ ਮਸਕੀ ਬੰਦੀ ਆ ਜੀ, ਸਾਡੇ ਕੋਲ ਵੀ ਨਾ ਉਹ ਨਹੀਂ ਗਾ ਜੀ, ਐਸੀ ਕਿਸੇ ਹੈਲਪ ਕਰ ਸਕੀ ਜਾਂ ਉੱਦਾਂ ਐਸੀ ਵੀ ਆਪ ਹੀ ਕਰਕੇ ਪੇਟ।
ਨਹੀਂ ਵੀਰੇ, ਹੈਲਪ ਤਾਂ ਆਪਾਂ ਮੰਗਦੇ ਨਹੀਂਗੇ, ਹੈਲਪ ਨਹੀਂ ਚਾਹੀਦੀ, ਬਸ ਤੁਹਾਡਾ ਸਾਥ ਚਾਹੀਦਾ ਵੀ ਤੁਸੀਂ ਕੋਲੇ ਰਹਿ ਪਓ ਬਾਪੂ ਦੇ 2-4 ਦਿਨ, ਬਸ ਇਹ ਚਾਹੀਦਾ ਆਪਾਂ ਨੂੰ।
ਨਹੀਂ ਉੱਦਾਂ ਮੈਂ, ਹਾਂਜੀ, ਉੱਦਾਂ ਮੈਂ ਗੱਲ ਕਰਦਾ ਜੀ।
ਹਾਂ, ਉਹੀ ਫਿਰ ਰਹਿਣ ਵਾਲੀ ਉਹੀ ਤਾਂ ਗੱਲ ਹੈ। ਨਹੀਂ ਫਿਰ ਜੇ ਰਹਿਣਾ ਹੀ ਹੁੰਦਾ ਫਿਰ ਤਾਂ ਇੱਥੇ ਵੀ ਹਸਪੀਟਲ 'ਚ ਬਾਈ ਜੀ ਜਿਹਨੇ ਕੋਲ ਰਹਿੰਦੇ ਸੀ, ਉਹ ਵੀ ਕਹਿੰਦੇ ਸੀ ਚੱਲ ਇੱਥੇ ਇਲਾਜ ਕਰਾ ਦਾਂਗੇ ਤੇ ਤੁਸੀਂ ਇੱਥੇ ਰਹਿ ਲਓ। ਤਾਂ ਮੈਂ
ਹਾਂ, 2-4 ਦਿਨ ਰਹਿ ਨਹੀਂ ਸਕਦੇ ਛੋਟੇ ਵੀਰੇ ਭਰਾ ਨਾਲ, ਆਪਦੇ ਚਾਚੇ ਨਾਲ ਯਾਰ, ਪਿਓ ਵਰਗਾ ਤੇਰੇ।
ਹਾਂ ਹਾਂ, ਨਹੀਂ ਹੈ ਤਾਂ ਪਿਓ ਵਰਗੀ, ਉਹ ਤਾਂ ਗੱਲ ਠੀਕ ਹੈ ਜੀ। ਸਾਨੂੰ ਹੁਣ ਦੁੱਖ ਤੇ ਤਾਈ ਅਸੀਂ ਸਵੇਰੇ ਮਿਲਣ ਗਏ ਸੀ। ਤੇ ਹਾਂਜੀ, ਉਹ ਪਤਾ ਕੀ ਹੈ ਜੀ, ਹੁਣ ਮੈਂ ਘਰ ਦੇ ਵਿੱਚੋਂ ਇਕੱਲਾ ਕਹਿ ਰਿਹਾ, ਮੈਂ ਡੈਡੀ ਵੀ ਮੇਰੇ ਪੂਰੇ ਹੋ ਗਿਆ, ਹੁਣ ਇਕੱਲੇ ਮੈਂ ਉਹੀ ਤਾਜ਼ੀ ਕਮਾ, ਮੈਂ ਡਰਾਈਵਰ ਬੰਦਾ ਜੀ।
ਠੀਕ ਆ ਗੱਲ ਬਾਈ।
ਉਹੀ ਹਾਂਜੀ, ਉਹੀ ਤਾਜ਼ੀ ਕਮਾਉਂਦੇ ਆ, ਉਹੀ ਤਾਜ਼ੀ ਖਾਂਦੇ ਆ ਜੀ।
ਚਲੋ ਗੇੜਾ ਮਾਰ ਜੇਗਾ?
ਹਾਂਜੀ, ਕੋਈ ਨਹੀਂ, ਉੱਦਾਂ ਤਾਂ ਮੈਂ ਪਿੰਡ ਵਾਲਿਆਂ ਨੂੰ ਵੀ ਕਿਹਾ, ਪਿੰਡ ਵਾਲੇ ਵੀ ਦੇਖੋ ਕੋਈ ਆਉਂਦਾ ਨਹੀਂ ਹੈਗਾ ਜੀ। ਤਾਏ ਚਾਚੇ ਹੈਗੇ ਆ ਵਿਹਲੇ, ਤਾਏ ਦਾ ਮੁੰਡਾ, ਚਾਚੇ ਦਾ ਮੁੰਡਾ ਵੀ ਵਿਹਲਾ ਹੀ ਆ, ਚਾਚਾ ਵੀ ਵਿਹਲਾ ਹੀ ਆ। ਉਹਨਾਂ ਨੂੰ ਮੈਂ ਸਵੇਰੇ ਫੋਨ ਕੀਤਾ ਜੀ ਸਾਰਿਆਂ ਨੂੰ, ਤੇ ਭੂਆ ਨੂੰ ਵੀ ਕੀਤਾ ਸੀ, ਨੰਬਰ ਇਹਨਾਂ ਦਾ ਉਹ ਲੈ ਕੇ ਆਪਣੀ ਭੈਣ ਤੋਂ, ਚਾਚੇ ਦੀ ਕੁੜੀ ਤੋਂ। ਤੇ ਮੈਂ ਕਿਹਾ
ਸਾਨੂੰ ਨੰਬਰ ਦੇ ਦਿਓ ਉਹਨਾਂ ਦੇ ਵੀ, ਅਸੀਂ ਨੰਬਰ ਫੋਨ ਕਰ ਲੈਂਦੇ। ਤੁਹਾਡੀ ਭੂਆ ਦਾ ਨੰਬਰ ਦਿਓ ਆਪਣੀ ਦਾ, ਬੋਲਿਓ। ਦੇਖ ਬਾਪੂ, ਮੇਰੀ ਇੱਕ ਬੇਨਤੀ ਆ ਤੈਨੂੰ, ਇਸ ਟਾਈਮ ਜਿਹੜੀ ਹਾਲਤ 'ਚ ਤੂੰ ਪਿਆ ਵਾ, ਮੈਂ ਤੇਰੇ ਨਾਲ ਗੱਲ ਕਲੀਅਰ ਤਾਂ ਕਰਨੀ ਚਾਹੁੰਦਾ।
ਹਾਂਜੀ।
ਤੂੰ ਮਹੀਨੇ ਨੂੰ ਠੀਕ ਹੋ ਜਾਵੇਂ ਤੇ ਤੂੰ ਮੰਗੇ ਛੁੱਟੀ, ਇੱਥੇ ਸਾਡੇ ਕੋਲੇ ਅੰਦਰ ਕਰਦੇ ਐਵੇਂ ਹੀ ਆ ਸਾਰੇ ਵੀ ਤੂੰ ਕੀ ਕਰਨਾ ਇੱਥੇ, ਬੈਠ ਜਾ, ਤੂੰ ਜਾਣਾ ਚਲਿਆ ਜਾ, ਇੱਥੇ ਕੀ ਕਰਨਾ। ਸਾਰਿਆਂ ਨੇ ਤੈਨੂੰ ਪੁੱਠੀ ਉਂਗਲੀ ਦੇਣੀ ਆ, ਕਿਉਂਕਿ ਸਾਰੇ ਬੰਦੇ ਜਿਹੜੇ ਠੀਕ ਹੋ ਜਾਂਦੇ ਭੱਜਣ ਦੀ ਕੋਸ਼ਿਸ਼ ਹੀ ਕਰਦੇ ਇੱਥੋਂ ਵੀ ਹੁਣ ਮੈਂ ਜਾ ਕੇ ਦੁਬਾਰਾ ਸ਼ਰਾਬ ਪੀਵਾਂ।
ਠੀਕ ਹੈ ਜੀ।
ਜੇ ਤਾਂ ਤੂੰ ਉਹੀ ਕੰਮ ਕਰਨਾ ਫਿਰ ਤਾਂ ਤੂੰ ਹੁਣ ਹੀ ਵਾਪਸ ਮੁੜ ਜਾ ਇਹਨਾਂ ਦੇ ਨਾਲ। ਤੇਰੀ ਦੀਦੀ ਕਹਿੰਦੀ ਹੈ ਤੈਨੂੰ ਸੱਦਦੀ ਹੈ, ਦੀਦੀ ਕੋਲੇ ਛੱਡਿਆ ਉਹਨੇ ਤੈਨੂੰ।
ਨਹੀਂ।
ਤੇ ਜੇ ਤੂੰ ਬੰਦੇ ਵਾਂਗੂ ਰਹਿ ਕੇ ਇੱਥੇ ਸਾਡੇ ਕੋਲੇ ਆਪਣਾ ਜੀਵਨ ਸੁਧਾਰਨਾ, ਫੇਰ ਮੈਂ ਰੱਖਾਂਗੇ ਅਸੀਂ ਬਾਪੂ ਤੈਨੂੰ।
ਹਾਂਜੀ। ਹਾਂ, ਬੰਦੇ ਵਾਂਗੂ ਬਸ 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 ਠੀਕ ਹੈ, ਬੰਦੇ ਵਾਂਗ।
ਪਤਾ ਕੀ ਚੱਕਰ ਆ ਬਾਪੂ, ਬਾਅਦ ਚ ਬੜਾ ਮਨ ਦੁਖਦਾ ਜਦੋਂ ਥੋੜਾ ਜਿਹਾ ਠੀਕ ਹੋਣਾ ਤੂੰ ਇੱਥੋਂ ਭੱਜਣਾ।
ਹੋਰ।
ਕਈ ਵਾਰ ਸਾਡੇ ਨਾਲ ਇਦਾਂ ਹੋ ਚੁੱਕਿਆ, ਕਈ ਵਾਰ, ਇੱਕ ਵਾਰੀ ਨਹੀਂ। ਤੇ ਮੇਰੀ ਬੇਨਤੀ ਹੈ ਬਾਪੂ, ਜਿਹੜੀ ਤੇਰੀ ਪ੍ਰੋਬਲਮ ਹੈ ਲੀਵਰ ਦੀ, ਇਹ ਠੀਕ ਹੋ ਗਈ ਤਾਂ 10 ਦਿਨਾਂ 20 ਚ ਹੀ ਸੈੱਟ ਹੋ ਜਾਣਾ ਤੂੰ।
ਠੀਕ ਹੈ ਜੀ।
ਤੇ ਪਰ ਜੇ ਤੂੰ ਦੁਬਾਰਾ ਇੱਕ ਘੁੱਟ ਵੀ ਸ਼ਰਾਬ ਦੀ ਪੀ ਲਈ, ਤੇਰੀ ਮੌਤ ਆ ਸਿੱਧੀ।
ਮੈਂ ਜੀ। ਦੇਖੋ,
ਮੈਂ ਤਾਂ ਤੈਨੂੰ ਪਹਿਲਾਂ ਹੀ ਕਹਿ ਰਿਹਾ, ਹੁਣ ਤੂੰ ਰਹਿਣਾ, ਦੇਖ ਤੇਰੇ ਆ ਬੰਦੇ ਖੜੇ ਆ, ਟੈਂਪੂ ਵੀ ਖੜਾ ਵਾ। ਜੇ ਤਾਂ ਤੂੰ ਜਾਣਾ ਮੁੜ ਜਾ ਵਾਪਸ, ਹੁਣੇ ਤੈਨੂੰ ਵਾਪਸ ਭੇਜ ਦੇਣੇ।
6 ਮਹੀਨੇ ਤੱਕ ਮੇਰੇ ਕੋਲ ਲਿਖਾ ਲਓ, ਹੁਣ ਮੈਂ ਲਿਖ ਦਿੰਦਾ, 6 ਮਹੀਨਿਆਂ ਦੇ ਵਿੱਚ ਇਹੋ ਜਿਹਾ ਮੈਂ ਗਲਤ ਕੰਮ ਕਰ ਜਾਵਾਂ ਦਾਰੂ ਦਾ, ਟੱਕ ਲਾ ਦੇ ਜਦੇ ਜਦੇ
ਛੇਆਂ ਬਾਅਦ ਕਰੇਗਾ?
ਠੀਕ ਠੀਕ ਹੋ ਜਾ, ਠੀਕ ਹੋ ਜਾ, ਇੱਥੇ ਸੇਵਾ ਕਰ ਤੂੰ।
ਜਦੇ ਟੱਕ ਲਾ ਦੇ।
ਕੀ ਕਿਹਦਾ ਕੀ ਕੋਈ ਹੈ ਜਦ ਤੇਰਾ ਕੋਈ ਨਹੀਂ ਸਾਥ ਦਿੱਤਾ, ਹੁਣ ਕੀ ਕਰਨਾ? ਇੱਥੇ ਸੇਵਾ ਕਰ ਬਾਬੇ ਦੀ।
ਵੈਸੇ ਸਰਦਾਰ ਜੀ ਮੈਨੂੰ ਕਹਿੰਦੇ ਮੈਂ ਸਰਦਾਰ ਜੀ ਨੇ।
ਹਾਂ, 6 ਮਹੀਨੇ ਛੁਮਣਾ ਨਹੀਂ ਹੈ, ਚਾਹੇ 6 ਸਾਲ ਰਹੇ ਤੂੰ ਜੀਵਾ ਮੇਰੇ ਕਨੇ ਤਾਂ 20 ਸਾਲ ਰਿਹਾ। ਇੱਥੇ ਸੇਵਾ ਕਰ, ਇੱਥੇ ਸੇਵਾ ਕਰ, ਠੀਕ ਤੋਂ ਹਲਾ।
ਸੇਵਾ ਹੀ ਕੰਮ ਆਉਣੀ ਹੈ।
ਹਾਂ, ਸੇਵਾ ਹੀ ਕੰਮ ਆਉਣੀ ਹੈ।
ਠੀਕ ਹੈ ਜੀ।
ਹੁਣੇ ਹੀ ਦਿਲੋਂ ਹੁਣੇ ਹੁਣੇ ਟਾਈਮ ਰੱਖਣ ਲੱਗ ਗਿਆ ਬਾਬਾ ਵੀ 6 ਮਹੀਨੇ ਰਹਿ ਪੂ, ਵੱਧ ਨਹੀਂ ਰਹਿ ਸਕਦਾ ਮੈਂ।
ਹਾਂ,
ਹੁਣ ਤੇਰੇ ਨਹੀਂ
ਨਹੀਂ, ਵੱਧ
ਐ ਕਿਉਂ ਕਰਦਾ?
ਨਹੀਂ ਨਹੀਂ, ਹੁਣ ਤੇਰੇ
ਤੋਂ ਵੱਧ, ਵੱਧ ਤੋਂ ਵੱਧ 6 ਮਹੀਨੇ ਬਾਅਦ।
ਬਾਬੇ ਦਾ ਸੇਵਾ ਕਰ।
ਭਤੀਜੇ ਨੇ ਤੇਰੇ ਨੂੰ ਜਵਾਬ ਦੇਤਾ ਵੀ ਮੈਂ ਡਰਾਈਵਰ ਬੰਦਾ ਬਈ ਮੈਂ ਰੋਟੀ ਨਹੀਂ ਦੇ ਸਕਦਾ ਹੈਗਾ।
ਵੱਧ ਤੋਂ ਵੱਧ 6 ਮਹੀਨੇ ਰਹਿ।
ਉਹਨੇ ਕਹਿਤਾ ਸਾਫ਼, ਉਹਨੇ ਜਵਾਬ ਦਿੱਤਾ।
ਤੇਰੇ ਦੀਦੀ ਨੇ ਕੀ ਕਿਹਾ? ਭਤੀਜੇ ਨੇ ਐ ਕਿਹਾ, ਵੱਧ ਤੋਂ ਵੱਧ ਉੱਥੇ ਹੁਸ਼ਿਆਰਪੁਰ ਛੱਡ ਗਿਆ ਉਹ ਤੇ ਵੱਧ ਵੱਧ ਬਾਈ ਆਪਣਾ ਇਤਨੇ ਜੋਗੇ ਹੈ ਨਹੀਂ ਹੈ, ਮਾੜਾ ਮੋਟਾ ਰੋਟੀ ਰੋਟੀ ਤਾਂ ਤੂੰ ਖਾਂਦਾ ਨਹੀਂ ਆ, ਰੋਟੀ ਦਵਾਂਗੇ, ਦਵਾਈ ਨਹੀਂ ਕਰਾ ਸਕਦਾ।
ਨਹੀਂ, ਰੋਟੀ ਆਸਤਾ ਆਸਤਾ ਖਾ ਹੋਈ ਖਾਵਾਂਗੇ, ਪਰ ਹੌਲੀ ਹੌਲੀ।
ਹਾਂ।
ਆ ਜਿਹੜਾ ਬਾਪੂ ਪੇਟ 'ਚ ਪਾਣੀ ਭਰਿਆ ਹੋਇਆ, ਇਹ ਲੀਵਰ ਤੇਰਾ ਅੰਦਰੋਂ ਲੀਕ ਹੋ ਗਿਆ। ਲੀਵਰ 'ਚੋਂ ਪਾਣੀ ਨਿਕਲ ਕੇ ਢਿੱਡ 'ਚ ਭਰੀ ਜਾਂਦਾ ਵਾ। ਇੱਥੇ ਗਲੀ ਕੱਢ ਕੇ ਪਾਣੀ ਕੱਢਣਾ ਪੈਣਾ, ਇੱਥੇ ਪੈਪ ਲੱਗੂਗੀ, ਮਹੀਨਾ ਤਾਂ ਪੈਪ ਲੱਗੀ ਰਹਿਣੀ, ਉਹ 'ਚੋਂ ਗੰਦ ਨਿਕਲਣਾ ਸਾਰਾ। ਹੁਣ ਤੂੰ ਕਹਿੰਦਾ ਮੈਂ 6 ਮਹੀਨਿਆਂ ਨੂੰ ਮੈਂ ਠੀਕ, 6 ਮਹੀਨਿਆਂ ਨੂੰ ਤੂੰ ਕਹਿੰਦਾ ਮੈਂ ਹੁਣ ਚੱਲਿਆ।
waheguru waheguru ਕਰ ਹਾਂ।
ਤੁਹਾਡਾ ਗੱਲ ਮੁੱਕੀ।
ਬਸ।
ਕੀ?
ਆ ਬੁੱਤ ਆ ਸਰੀਰ।
ਠੀਕ ਆ। ਜਿਉਂਦਾ ਮਰਿਆ ਬਾਪੂ ਸਾਡਾ।
ਜਿੰਨਾ ਚਿਰ ਜਿਉਂਦਾ ਓਨਾ ਚਿਰ ਤੁਹਾਡਾ।
ਠੀਕ, ਉਦੋਂ ਬਾਅਦ ਚ
ਹਰਿਦੁਆਰ।
ਹੈਂ?
ਹਰਿਦੁਆਰ।
ਹਰਿਦੁਆਰ। ਬਾਪੂ ਬਸ ਤੇਰੀ ਇਹੀ ਮੇਰੀ ਬੇਨਤੀ ਆ, ਠੀਕ ਹੋ ਕੇ ਹੁਣ ਇਹ ਕਾਹਲੀ ਨਾ ਕਰੀ ਭੱਜਣ ਦੀ ਬਸ, ਹਨਾ।
ਨਹੀਂ ਕਰਦੇ ਸਾਡੇ।
ਤੇਰੇ ਬੰਦੇ ਖੜੇ, ਤੇਰੇ ਸਾਥੀ ਨਾਲ ਦੇ, ਤੇਰੀ ਜ਼ਿੰਦਗੀ ਜੇ ਬਖਸ਼ਣੀ ਤਾਂ ਉਹਨੇ ਆ।
ਦੇਖੋ ਕਿੰਨੇ ਵੱਡੇ ਮੇਰੇ ਤੋਂ, ਦੋ ਤਿੰਨ ਬੱਚੇ ਵੀ ਆ ਤੁਹਾਡੇ, ਕਿੰਨੇ ਵੱਡੇ ਮੇਰੇ ਤੋਂ।
ਤੇ ਤੂੰ 20 ਸਾਲ ਵੱਡਾ ਹੂੰ ਮੈਂ।
ਮੈਂ ਤਾਂ ਅੱਗੇ ਤਰਲੇ ਪਾਣਾ, ਕਿਉਂ ਪਾਣਾ? ਇਹ ਖੋਪਰ ਆ, ਦਿਮਾਗ ਆ, ਕੀ ਆ?
ਮੱਖਣ ਸਿੰਘ ਹੁਣ ਫਤਿਹ ਬੁਲਾ ਦਈਏ ਫਿਰ?
ਹਾਂਜੀ। ਬੁਲਾ ਲਓ।
ਛੱਡ ਦੇ ਜਕਾਰਾ ਫਿਰ, ਤੂੰ ਹੀ ਛੱਡ ਦੇ ਜਕਾਰਾ ਯਾਰ। ਦੁਪੱਟਾ ਬੰਨੀ ਬਾਪੂ ਦਾ ਕਿੱਥੇ ਗਿਆ?
ਦੁਪੱਟਾ ਬੰਦਾ ਪਰ ਮੈਂ ਲਾਉਂਦਾ।
ਬੰਨੇ।
ਮਾੜੇ ਮਾੜੇ ਬਿਰਦ ਇੱਥੇ ਰੱਖ ਦੇ ਮੁੜ ਮੁੜ। ਹਾਂ।
ਛੱਡ ਦੇ ਫਿਰ ਜਕਾਰਾ ਹੁਣ। ਬੋਲੇ
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਜ਼ਿੰਦਗੀ ਇਨਸਾਨ ਦੀ ਪਤਾ ਨਹੀਂ ਉਹਨੂੰ ਕਿੱਧਰ ਕਿਹੜੇ ਪਾਸੇ ਨੂੰ ਲੈ ਜਾਂਦੀ। ਜਿਉਣ ਦੀ ਜਿਹੜੀ ਇੱਛਾ ਉਹ ਸਾਨੂੰ ਮੌਤ ਦੇ ਸਾਹਮਣੇ ਖੜਿਆ ਹੋਇਆਂ ਵੀ ਹੀ ਨਜ਼ਰ ਆਉਂਦੀ ਆ ਵੀ ਮੈਂ ਕਿਸੇ ਤਰੀਕੇ ਬਚ ਜਾਵਾਂ ਬਸ। ਅੱਜ ਬਾਪੂ ਮੱਖਣ ਸਿੰਘ ਇਹੀ ਕਹਿ ਰਿਹਾ ਵੀ ਬਸ ਮੈਨੂੰ ਬਚਾ ਲਓ ਹੁਣ, ਵੀ ਮੈਂ ਬਚ ਜਾਵਾਂ ਬਸ ਕਿਸੇ ਤਰੀਕੇ।
ਹਾਂਜੀ।
ਪਰ ਬਾਪੂ ਨੇ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਭਰਾਵਾਂ ਦੀ ਖਾਤਰ, ਆਪਣੇ ਭਤੀਜਿਆਂ ਦੀ ਖਾਤਰ, ਆਪਣੇ ਭਾਣਜਿਆਂ ਦੀ ਖਾਤਰ ਬੜਾ ਕੁਛ ਕੀਤਾ। ਜਿਵੇਂ ਬਾਪੂ ਦੱਸਦਾ ਵੀ 35-40 ਸਾਲ ਬਾਪੂ ਨੇ ਕੰਮ ਕੀਤਾ, ਆਪਦੇ ਭਰਾਵਾਂ ਦੇ ਨਾਲ ਰਿਹਾ, ਸਾਰੀ ਕਮਾਈ, ਕਿਉਂਕਿ ਬਾਪੂ ਨੇ ਤਾਂ ਵਿਆਹ ਨਹੀਂ ਕਰਾਇਆ ਸੀ।
ਬਿਲਕੁਲ ਸਹੀ ਬੋਲਿਆ।
ਬਾਪੂ ਨੇ ਤਾਂ ਕੋਈ ਬੱਚਾ ਹੀ ਨਹੀਂ, ਬਾਪੂ ਦੇ ਤਾਂ ਕੋਈ ਬੱਚਾ ਨਹੀਂ ਸੀਗਾ, ਬਾਪੂ ਨੇ ਤਾਂ ਕੋਈ ਸ਼ਾਦੀ ਨਹੀਂ ਕਰਾਈ, ਬਸ ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹੇ ਦਾ।
ਭਰਾਵਾਂ ਦੇ ਨਾਲ ਹੀ ਕੀਤਾ।
ਅਹਿਮਦ ਸ਼ਾਹ ਕੌਣ ਸੀ?
ਪਰਵਾਹੇ ਦਾ।
ਉਹ ਬਾਪੂ ਦੇ ਭਰਾ ਸੀ। ਹੁਣ ਅਹਿਮਦ ਸ਼ਾਹ ਕਿੱਦਾਂ ਦਾ ਸੀ ਤੇ ਬਾਪੂ ਦੇ ਭਰਾ ਕਿੱਦਾਂ ਦੇ, waheguru ਜਾਣਦਾ। ਪਰ ਅੱਜ ਬਾਪੂ ਇੱਥੇ ਹੱਥ ਜੋੜੀ ਪਿਆ ਸਟ੍ਰੈਚਰ ਤੇ, ਤੇ ਪੇਟ 'ਚ ਪਾਣੀ ਭਰਿਆ ਹੋਇਆ। ਡਾਬੇ ਲਹਾਰੇ ਤੋਂ ਲੈ ਕੇ ਆਏ ਨੇ ਬਾਈ। ਉੱਥੇ ਆਰੇ ਤੇ ਕੰਮ ਕਰਦਾ ਸੀ, ਰੇਹੜਾ ਵਾਹੁੰਦਾ ਸੀ ਬਾਪੂ, ਆਹ ਤਿੰਨ ਪਹੀਆਂ ਵਾਲਾ ਮਾਲ ਢੋਣ ਵਾਲਾ। ਪਹਿਲਾਂ ਭਰਾ ਹਲਵਾਈ ਸੀ ਬਾਪੂ ਦਾ, ਉਹਦੇ ਨਾਲ ਇਹਨੇ ਕੰਮ ਕੀਤਾ, ਉਹਦੇ ਨਾਲ ਰੇਹੜਾ ਵਾਹੁੰਦਾ ਰਿਹਾ। ਉਦੋਂ ਪਹਿਲਾਂ ਰਾਜਸਥਾਨ 'ਚ ਟਰੱਕ ਡਰਾਈਵਰ ਰਿਹਾ। ਪੈਸਾ ਧੇਲਾ ਬਾਪੂ ਨੇ ਇਦਾਂ ਹੀ ਆਪਣਿਆਂ ਨੂੰ ਜਿੰਨਾ ਕੁ ਦੇ ਸਕਦਾ ਸੀ ਦਿੱਤਾ ਤੇ ਕੁਛ ਆਪਣੇ ਤੇ ਖਰਚ ਲਿਆ। ਤੇ ਅੱਜ ਅਖੀਰਲੇ ਸਮੇਂ 'ਚ ਭੈਣ ਦੀ ਰੱਖੜੀ ਗੁੱਟ ਤੇ ਬੰਨੀ ਹੋਈ ਆ ਤੇ ਭਰਾ ਇੱਕ ਸਾਰ ਛੱਡ ਕੇ ਜਾ ਚੁੱਕਿਆ ਇਸ ਦੁਨੀਆ ਤੋਂ। ਇੱਕ ਜਿਹੜਾ ਹੈਗਾ ਉਹ ਵੀ ਕੋਈ ਮੂਹਰਿਓਂ ਹੱਥ ਨਹੀਂ ਵਧਾ ਰਿਹਾ ਵੀ ਆ ਜਾ ਮੱਖਣ ਸਿਆਂ, ਕੋਈ ਗੱਲ ਨਹੀਂ, ਮੈਂ ਤੇਰਾ ਭਰਾ, ਮੈਂ ਖੜਾ ਤੇਰੇ ਲਈ। ਵਕਤ ਹੀ ਇਦਾਂ ਦਾ ਚੱਲਦਾ ਭਰਾਵੋ, ਸਮਾਂ ਹੀ ਇਦਾਂ ਦਾ ਚੱਲਦਾ। ਨਾ ਇਹਦੇ 'ਚ ਕਸੂਰ ਆ ਮੱਖਣ ਦਾ, ਨਾ ਮੱਖਣ ਦੇ ਭਰਾਵਾਂ ਦਾ। ਵਕਤ ਦਾ ਇਹ ਜਿਹੜਾ ਤਕਾਜ਼ਾ ਇਹੀ ਕਹਿੰਦਾ ਵੀ ਸਮੇਂ ਨਾਲ ਆਪਣੇ ਆਪ ਨੂੰ ਜੇ ਸਮੇਟ ਲਵੇ ਬੰਦਾ ਤਾਂ ਚੰਗੀ ਗੱਲ ਆ। ਤੇ ਜੇ ਆਪਾਂ ਕਹੀਏ ਸਾਨੂੰ ਸਾਡੇ ਸਾਂਭਣਗੇ, ਜਾਂ ਤਾਂ ਤੁਹਾਡੇ ਖਾਤਿਆਂ 'ਚ ਪੈਸੇ ਪੂਸੇ ਇੰਨੇ ਕੁ ਹੋਣ, ਜ਼ਮੀਨਾਂ ਜਾਇਦਾਦਾਂ ਇੰਨੀਆਂ ਕੁ ਹੋਣ, ਫਿਰ ਤਾਂ ਦੂਰ ਦਾ ਵੀ ਭਰਾ ਬਣ ਜਾਂਦਾ। ਤੇ ਜੇ ਜੇਬ 'ਚ ਕੁਛ ਨਹੀਂ ਤਾਂ ਸਕੇ ਭਰਾਵਾਂ ਨੂੰ ਵੀ ਲੋਕ ਕਹਿੰਦੇ ਨਾ ਹੋਇਆਂ ਵਰਗੇ ਆ। ਤੇ ਅੱਜ ਮੱਖਣ ਬਰਾੜ ਬਾਪੂ ਸਾਡਾ, ਕਿੱਡਾ ਕੱਦ ਕਾਠ ਆ ਬਾਪੂ ਦਾ, ਦੇਖੋ ਤੁਸੀਂ, 6 ਫੁੱਟ ਤੋਂ ਉੱਪਰ ਕੱਦ ਆ ਬਾਪੂ ਦਾ। ਪਰ ਬਾਪੂ ਦੀ ਹਾਲਤ ਆ ਜਿਹੜੀ ਉਹ ਇਸ ਟਾਈਮ ਇਹਨਾਂ ਹਾਲਾਤਾਂ ਦੇ ਵਿੱਚ ਆ ਵੀ ਆ ਬਾਈ ਹੁਣੀ ਲਵਾਰਸ ਨੂੰ ਲੈ ਕੇ ਆਏ ਚੱਕ ਕੇ ਸੜਕ ਤੋਂ, ਕਿਉਂਕਿ ਜਿੰਨੇ ਕੁ ਬਾਪੂ ਦੇ ਸਾਥੀ ਸੀਗੇ ਆਰੇ ਤੇ ਬਾਈ ਕੰਮ ਕਰਦਾ ਸੀ। ਇਹ ਆ ਬਾਈ, ਤੁਹਾਡਾ ਕੀ ਨਾਂ?
ਮੁਹੰਮਦ ਸੌਰਵ।
ਮੁਹੰਮਦ ਸੌਰਵ। ਬਾਈ ਤੁਹਾਡਾ ਕੀ ਨਾਂ?
ਮੇਰਾ ਜੀ ਕਰਤਾਰ ਸਿੰਘ ਜੀ।
ਕਰਤਾਰ ਸਿੰਘ। ਬਾਪੂ ਤੁਹਾਡਾ?
ਵੀਰ ਸਿੰਘ ਜੀ।
ਤੁਹਾਡਾ ਵੀਰੇ?
gurpreet singh ਜੀ।
gurpreet singh. ਇਹ ਚਾਰੋਂ ਸਾਥੀ ਆਏ ਨੇ ਬਾਪੂ ਦੇ ਨਾਲ, ਟੈਂਪੂ ਦੇ ਵਿੱਚ ਪਾ ਕੇ ਬਾਪੂ ਨੂੰ ਲੈ ਕੇ ਆਏ ਨੇ ਇੱਥੇ। ਅਰਦਾਸ ਕਰਿਓ ਬਸ ਮੱਖਣ ਬਾਪੂ ਸਾਡਾ ਤਕੜਾ ਹੋ ਕੇ ਆਪਣੇ ਜੋਗਾ ਹੋ ਜਾਵੇ, ਇਹਨੂੰ ਕਿਸੇ ਦੇ ਸਹਾਰੇ ਦੀ ਲੋੜ ਨਾ ਪਵੇ, ਆਪਣੇ ਪੈਰਾਂ ਸਿਰ ਹੋ ਕੇ ਆਪਣਾ ਜੀਵਨ ਬਤੀਤ ਕਰੇ। ਜਿੰਨੇ ਕੁ ਸਵਾਸ ਮਹਾਰਾਜ ਨੇ ਬਖਸ਼ੇ ਆ ਤੁਰਦਿਆਂ ਫਿਰਦਿਆਂ ਪੂਰੇ ਕਰੇ। ਅਰਦਾਸ ਕਰਿਓ ਬਸ। ਇਹ ਆਂਢ ਗੁਆਂਢ ਤੁਹਾਡੇ ਵੀ ਬੜੇ ਮੱਖਣ ਬਾਪੂ ਵਰਗੇ ਲੋਕ ਰਹਿੰਦੇ ਨੇ। ਜੇ ਰਿਸ਼ਤੇ ਦੀ ਗੱਲ ਕਰੀਏ ਤਾਂ ਰਿਸ਼ਤਾ ਤਾਂ ਇੱਕ ਇਨਸਾਨ ਹੋਣ ਦਾ ਹੀ ਬਹੁਤ ਆ, ਜੇ ਨਿਭਾਉਣਾ ਜਾਣਦੇ ਆ ਤਾਂ। ਤੇ ਜੇ ਨਹੀਂ ਨਿਭਾਉਣਾ ਜਾਣਦੇ ਫਿਰ ਤਾਂ ਆਪਣੇ ਵੀ ਕਹਿ ਦਿੰਦੇ ਬਾਈ ਟਾਈਮ ਹੈ ਨਹੀਂ, ਅਸੀਂ ਵੀ ਉਹੀ ਕਮਾਉਂਦੇ ਆ, ਉਹੀ ਖਾਂਦੇ ਆ। ਇਸ ਕਰਕੇ ਜ਼ਰੂਰ ਆਪਣੇ ਆਸ-ਪਾਸ ਖਿਆਲ ਰੱਖੋ। ਜੇ 84 ਲੱਖ ਜੂਨਾਂ ਦਾ ਸਰਦਾਰ ਸਾਨੂੰ ਬਣਾਇਆ ਸੱਚੇ ਪਾਤਸ਼ਾਹ waheguru ਨੇ, ਇਹ ਦੇਹ ਦਿੱਤੀ ਆ, ਉਹ ਕੁੱਤੇ, ਬਿੱਲੀ, ਬੱਕਰੀ, ਜਾਨਵਰ, ਪੰਛੀ ਵੀ ਆਪਣੀ ਔਲਾਦ ਲਈ ਲੜ ਪੈਂਦਾ, ਸ਼ੇਰ ਮੂਹਰੇ ਆ ਕੇ ਖੜ ਜਾਂਦੀ ਹੈ ਬੱਕਰੀ। ਅਸੀਂ ਤਾਂ ਫੇਰ ਇਨਸਾਨ ਆ। Waheguru ਜੀ ਕਾ ਖਾਲਸਾ, waheguru.
ਫਤਿਹ।